ਸਪੇਨ ਦੇ ਵਿਚਾਲੇ ਹਾਕੀ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਭਾਰਤੀ ਟੀਮ ਦੇ ਵੱਲੋਂ ਬ੍ਰੌਂਜ਼ ਮੈਡਲ ਜਿੱਤਿਆ ਗਿਆ, ਜਿਸ ਦੇ ਚਲਦੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ, ਜਿੱਥੇ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਮੰਤਰੀ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਹਾਕੀ ਖਿਡਾਰੀ ਅਤੇ ਵਿਧਾਇਕ ਪ੍ਰਗਟ ਸਿੰਘ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਵਾਗਤ ਕੀਤਾ ਗਿਆ। ਹਾਕੀ ਕਪਤਾਨ ਹਰਮਨਪ੍ਰੀਤ ਸਿੰਘ ਨੇ ਕਿਹਾ ਕਿ ਅੱਜ ਉਹ ਅੰਮ੍ਰਿਤਸਰ ਪਹੁੰਚੇ ਨੇ ਤੇ ਇੱਥੇ ਉਹਨਾਂ ਦਾ ਜਿਹੜਾ ਹੈ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ ਤੇ ਇਸ ਨੂੰ ਲੈ ਕੇ ਉਹਨਾਂ ਦੇ ਵਿੱਚ ਬਹੁਤ ਖੁਸ਼ੀ ਹੈ ਕਿ ਭਾਰਤ ਦੇ ਲਈ ਉਹ ਮੈਡਲ ਜਿੱਤ ਕੇ ਘਰ ਪਰਤੇ ਨੇ। ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਖੁਸ਼ੀ ਦਾ ਦਿਨ ਆ। ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦਾ ਦਿਨ ਆ ਕਿ ਸਾਡੇ ਮਾਣਮੱਤੇ ਖਿਡਾਰੀ, ਜਿਨ੍ਹਾਂ ਨੇ ਓਲੰਪਿਕਸ ਦੇ ਵਿੱਚ ਜਿਹੜਾ ਕਾਂਸੀ ਦਾ ਤਮਗਾ ਹਾਸਲ ਕੀਤਾ, ਉਹ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, ਉਹ ਅੱਜ ਇੱਥੇ ਪਹੁੰਚ ਰਹੇ ਨੇ। ਸੋ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਸਾਡੇ ਮਾਨਯੋਗ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਸਾਡੀ ਪੂਰੀ ਡਿਸਟ੍ਰਿਕਟ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹ ਇੱਥੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਮੌਜੂਦ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਖਿਡਾਰੀਆਂ ਦਾ ਸਨਮਾਨ ਕਰਨ ਵਾਸਤੇ 1-1 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹਨਾਂ ਨੂੰ ਸਨਮਾਨ ਵਜੋਂ ਦੇਣ ਦਾ ਜਿਹੜਾ ਆ ਉਹ ਫੈਸਲਾ ਕੀਤਾ। ਸੋ ਬੜਾ ਸ਼ਲਾਘਾਯੋਗ ਕਦਮ ਆ ਮਾਨ ਸਾਹਿਬ ਦਾ। ਉਹ ਗੇਮਾਂ ਨੂੰ ਬਹੁਤ ਪਿਆਰ ਕਰਦੇ ਨੇ। ਅਸੀਂ ਪੰਜਾਬ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ, ਜਦੋਂ ਪੰਜਾਬ ਸਰਕਾਰ ਮਾਨ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਸਰਕਾਰ ਬਣੀ ਸੀਗੀ, ਉਦੋਂ ਤੋਂ ਹੀ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਕਰਾਉਣੀਆਂ ਸ਼ੁਰੂ ਕੀਤੀਆਂ ਔਰ ਅਸੀਂ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ, ਜ਼ਿਲ੍ਹੇ ਪੱਧਰ ਤੇ, ਸਟੇਟ ਪੱਧਰ ਤੇ ਅਸੀਂ ਖੇਡਾਂ ਨੂੰ ਪ੍ਰਮੋਟ ਕਰਨ ਦਾ ਪੂਰਾ ਜਿਹੜਾ ਆ ਉਹ ਯਤਨ ਕਰ ਰਹੇ ਹਾਂ। ਸੋ ਮੈਂ ਉਮੀਦ ਕਰਦਾ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਵਧੀਆ ਖਿਡਾਰੀ ਜਿਹੜੇ ਆ, ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਜਿਹੜੇ ਆ, ਉਹ ਪੈਦਾ ਕਰਾਂਗੇ। ਸ਼ੁਰੂ 'ਚ ਹੀ ਕਿਹਾ ਸੀ।
ਅੱਜ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ, ਜਿਹੜੇ ਮਤਲਬ ਲੋਕ ਪੰਜਾਬ ਨੂੰ ਬਦਨਾਮ ਕਰਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਉੱਤੇ ਕਈ ਵਾਰ ਆਫਤਾਂ ਆਈਆਂ, ਪੰਜਾਬ ਦੇ ਉੱਤੇ ਕਈ ਵਾਰ ਮਤਲਬ ਜਿਹੜਾ ਉਹ ਇਦਾਂ ਦੇ ਹੱਲੇ ਗੁੱਲੇ ਹੋਏ ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਕਰਦੀ ਸੈਂਟਰ ਗਵਰਨਮੈਂਟ, ਹੁਣ ਵੀ ਸੈਂਟਰ ਗਵਰਨਮੈਂਟ ਸਾਡੇ ਸਾਰੇ ਫੰਡ ਰੋਕਦੇ। ਸਭ ਦੀ ਗੱਲ ਕਿ ਪੰਜਾਬ ਤਰੱਕੀ ਨਾ ਕਰੇ। ਪਰ ਅੱਜ 2.5 ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ sports ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ 10 ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ 5 ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ 5 ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਦੀ ਬਹੁਤ ਗੌਰਵ ਵਾਲੀ ਵੱਲੋਂ ਅੱਜ ਤੇ ਅਸੀਂ ਜੀਆਈ ਕਹਿੰਦੇ, ਬਾਕੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ 1 ਕਰੋੜ ਰੁਪਈਆ ਜਿਹੜਾ ਉਹ ਸਾਰੇ ਖਿਡਾਰੀਆਂ ਨੂੰ ਦੇਵਾਂਗੇ। ਸਾਰੇ ਖਿਡਾਰੀਆਂ ਨੂੰ ਪਹਿਲੀ ਵਾਰ ਹੋਊਗਾ ਕਿ ਐਡਵਾਂਸ ਵੀ ਤੇ ਹੋਰ ਵੀ ਸਾਰੇ ਖਿਡਾਰੀਆਂ ਨੂੰ 1-1 ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ। ਕੋਈ ਗੱਲ ਨਹੀਂ, ਇਹਦੇ ਤੇ ਵੀ ਅਸੀਂ ਮਤਲਬ ਗੌਰ ਕਰਾਂਗੇ। ਸਾਡੀ ਡਿਊਟੀ ਇਹ ਆ ਕਿ ਅਸੀਂ ਇੱਦਾਂ ਦੀਆਂ ਤਿਆਰੀਆਂ ਕਰੀਏ, ਇੱਦਾਂ ਦੀ ਹੌਸਲਾ ਅਫਜ਼ਾਈ ਕਰੀਏ ਕਿ ਅਗਲੀ ਵਾਰ ਸਾਡੀਆਂ ਟੀਮਾਂ ਜਿਹੜੀਆਂ ਗੋਲਡ ਮੈਡਲ ਲੈ ਕੇ ਆਉਣ, ਉਹਨਾਂ ਨੂੰ ਹਰ ਪੱਖੋਂ ਜਿਹੜਾ ਹਰ ਸਹੂਲਤ, ਜੋਬਾਂ, ਹਰ ਚੀਜ਼ ਜਿਹੜੀ ਆ ਉਹ ਮਾਨ ਸਾਹਿਬ ਦੇਣਗੇ ਬੈਠ ਕੇ। ਅੱਗੇ ਤੁਹਾਨੂੰ ਪਤਾ ਮਾਨ ਸਾਹਿਬ ਨੇ ਜੋਬਾਂ ਕਿਸੇ ਨੇ ਨਹੀਂ ਦਿੱਤੀਆਂ, ਪਹਿਲੀਆਂ ਸਰਕਾਰਾਂ ਦੇ ਕੇ ਗਈ ਹੈ। ਮਾਨ ਸਾਹਿਬ ਨੇ ਕਿੰਨੇ ਖਿਡਾਰੀਆਂ ਨੂੰ ਡਾਇਰੈਕਟ ਜੋਬਾਂ ਦਿੱਤੀਆਂ, ਕਿਸੇ ਨੂੰ ਡੀਐਸਪੀ ਲਾਇਆ, ਕਿਸੇ ਨੂੰ ਕੁਛ ਲਾਇਆ, ਕਿਸੇ ਨੂੰ ਕੁਛ ਕੀਤਾ। ਸੋ ਪੰਜਾਬ ਸਰਕਾਰ ਵੀ ਹਰ ਤਰ੍ਹਾਂ ਦੀ ਜਿਹੜੀ ਮਦਦ ਕਰੂਗੀ ਆਪਣੇ ਖਿਡਾਰੀਆਂ।
ਇਹ ਪੰਜਾਬ ਲਈ ਨਹੀਂ ਹੈ, ਪੂਰੇ ਦੇਸ਼ ਲਈ ਮਾਣ ਦੀ ਗੱਲ ਹੈ, ਕਿਉਂਕਿ ਲਗਾਤਾਰ ਸੈਕੰਡ ਟਾਈਮ। ਇਹ ਠੀਕ ਹੈ ਵੀ ਅਸੀਂ ਆਸ ਵੱਧ ਕਰਦੇ ਆ ਵੀ ਪਿਛਲੀ ਵਾਰੀ ਸਾਨੂੰ ਜਿਹੜਾ ਮੈਡਲ ਤੀਜੇ ਨੰਬਰ ਦਾ ਸੀ, ਇਸ ਵਾਰੀ ਅਸੀਂ ਦੂਜੇ ਜਾਂ ਪਹਿਲੇ ਦਾ ਚਾਹੁੰਦੇ ਸੀ, ਪਰ ਜਿਹੜੇ ਬੱਚੇ ਆ ਉਹਨਾਂ ਨੇ ਬਹੁਤ ਵਧੀਆ ਖੇਡੇ ਹੈਗੇ ਔਰ ਜਿਹੜਾ ਪੰਜਾਬ ਦਾ ਨਾਂ ਉੱਚਾ ਕੀਤਾ, ਦੇਸ਼ ਦਾ ਨਾਂ ਉੱਚਾ। ਇਹ ਠੀਕ ਆ, ਪਾਲਿਸੀ ਹੈਗੀ ਆ, but at the same time ਸਾਨੂੰ ਥੱਲੇ ਗਰਾਊਂਡ ਲੈਵਲ ਤੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਜੀ, ਕਿਉਂਕਿ ਕੱਲਾ sports ਜਿਹੜੀ ਆ ਉਹ ਸਿਰਫ ਮੈਡਲ ਨਹੀਂ ਦਵਾਉਂਦੀ, ਇੱਕ ਚੰਗੇ ਇਨਸਾਨ ਵੀ ਬਣਾਉਂਦੀ ਹੈ, ਇੱਕ ਹੈਲਦੀ ਨੇਸ਼ਨ ਬਿਲਡ ਅਪ ਹੁੰਦਾ, ਇੱਕ ਸਮਾਜ ਦੇ ਵਿੱਚ ਰਹਿਣਾ ਸਿਖਾਉਂਦੀ ਆ ਇਹ ਜਿਹੜੀ sports ਹੈਗੀ ਆ। ਸੋ ਮੈਨੂੰ ਲੱਗਦਾ ਥੱਲੜੇ ਪਾਸੇ ਸਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਤਾਂ ਕਿ ਜਿਹੜਾ ਪੰਜਾਬ ਕਿਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਆ, ਉਹਦਾ ਸਿਰਫ ਇੱਕੋ ਇੱਕ ਰੈਮਡੀ ਆ ਕਿ ਅਸੀਂ sports ਨੂੰ ਜਿੰਨਾ ਵੀ ਵਧਾਵਾ ਦੇ ਸਕੀਏ ਉਨਾ ਹੀ ਘੱਟ ਹੈ। ਸੋ ਮੈਨੂੰ ਲੱਗਦਾ ਉਹਦੇ ਲਈ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ ਔਰ ਖਾਸ ਕਰਕੇ ਜਿਹੜੀ ਸਰਕਾਰ ਅੱਜ ਹੈਗੀ ਆ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰੂੰਗਾ, ਕਿਉਂਕਿ ਭਗਵੰਤ ਮਾਨ ਦੀ ਸੋਚ ਇੱਧਰ ਨੂੰ ਹੈਗੀ ਆ, ਲੇਕਿਨ ਕੰਮ ਸੱਚੀ ਗੱਲ ਆ ਨਹੀਂ ਹੋ ਰਿਹਾ। ਅਸੀਂ ਤਾਂ ਅਪੀਲ ਕਰਾਂਗੇ ਵੀ ਤੁਸੀਂ ਵੀ ਤਕੜੇ ਹੋ ਕੇ ਜਿਹੜਾ ਸਕੂਲ ਲੈਵਲ ਤੇ, ਕਾਲਜ ਲੈਵਲ ਤੇ, ਤਾਂ ਕਿ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ sports ਨਾਲ ਜੋੜੀਏ, ਕਿਉਂਕਿ ਜੇ ਕਮ ਸੇ ਕਮ ਜੇ ਓਲੰਪੀਅਨ ਨਹੀਂ ਬਣਨਗੇ, ਮੈਡਲਿਸਟ ਨਹੀਂ ਬਣਨਗੇ, ਲੇਕਿਨ ਹੈਲਦੀ ਇਨਸਾਨ ਬਣਨਗੇ ਜਿਹੜੇ ਦੇਸ਼ ਨੂੰ ਬਿਲਡ ਅਪ ਨਹੀਂ। ਦੇਖੋ, ਲੌਂਗ ਟਰਮ ਇਹ ਜਿਹੜੇ ਅੱਜ ਪਲੇਅਰ ਬਣੇ ਆ ਨਾ, ਇਹ ਪਿਛਲੇ 15-20 ਸਾਲ ਦੀ ਮਿਹਨਤ ਆ, ਇਹ ਅੱਜ ਨਹੀਂ ਹੈਗੀ। ਆਪਾਂ ਨੂੰ ਕਈ ਵਾਰੀ ਦਿਸਦਾ ਹੈਗਾ, ਅੱਛਾ ਕਈ ਵਾਰੀ ਮੀਡੀਆ ਵੀ ਇਦਾਂ ਦੀ ਗੱਲ ਕਰਨ ਲੱਗ ਪੈਂਦਾ ਤੇ, ਲੇਕਿਨ ਇਹ ਪਿਛਲੇ 15-18 ਸਾਲਾਂ ਦੀ ਮਿਹਨਤ ਹੈ, ਉਹਦੇ ਚੋਂ ਇਹ ਕੰਮ ਕਰਕੇ ਅੱਗੇ ਵਧੇ ਹੈਗੇ।
ਉਹ ਸਭ ਕੀ ਕਹਿਣਾ ਚਾਹੋਗੇ? ਅੱਜ ਪੰਜਾਬ ਵਾਸਤੇ ਬੜੀ ਮਾਣ ਦੀ ਓਲੰਪਿਕ ਵਾਲੇ ਆ ਰਹੇ।
ਅੱਜ ਬੜੇ ਮਾਣ ਦੀ ਗੱਲ ਹੈ, ਸਾਡੇ ਦੇਸ਼ ਦੇ ਜਿਹੜੇ ਓਲੰਪੀਅਨ ਨੇ ਅੱਜ ਗੁਰੂ ਨਗਰੀ ਪਹੁੰਚ ਰਹੇ ਨੇ, ਜਿਹੜੇ ਮੈਡਲ ਜਿੱਤ ਕੇ ਆਏ ਨੇ, ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਇਹ ਬਹੁਤ ਹੀ ਵਧਾਈ ਦੇ ਪਾਤਰ ਨੇ, ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ, ਪੰਜਾਬ ਵਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ, ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲਬੂਤੇ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ, ਸਾਡੇ ਪੰਜਾਬ ਦਾ ਮਾਣ ਵਧਾਇਆ। ਉਹਨਾਂ ਨੂੰ ਅੱਜ ਲੈਣ ਆਏ, ਉਹਨਾਂ ਦਾ ਸਵਾਗਤ ਕਰਨ ਆਏ ਅਸੀਂ। ਇਹ ਇਸ ਗੱਲ ਦੀ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣੇ ਦੇ ਬਰਾਬਰ ਤੁਸੀਂ ਪੈਸੇ ਦਿਓ। ਪਿਛਲੇ ਵਾਰੀ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸ ਦੀ, ਉਦੋਂ ਵੀ 1 ਕਰੋੜ ਰੁਪਇਆ ਪਹਿਲਾਂ ਅਨਾਉਂਸ ਕੀਤਾ ਸੀ, ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ ਤੇ 2-2 ਕਰੋੜ ਰੁਪਇਆ ਇਹਨਾਂ ਨੇ ਉਦੋਂ ਦਿੱਤਾ ਸੀ ਪਰਿਵਾਰਾਂ ਨੂੰ, 2 ਕਰੋੜ ਤੇ 1 ਲੱਖ ਰੁਪਇਆ ਉਦੋਂ ਜਿਹੜਾ ਸੀ ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕੁਐਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ। ਤੇ ਹੁਣ ਵੀ ਰਿਕੁਐਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੀ ਹਰਿਆਣਾ ਦੇ ਰਿਹਾ, ਉਹਦੇ ਨਾਲ ਵੱਧ ਰੱਖੋ, ਕਿਉਂਕਿ ਦੇਖੋ ਅਖੀਰ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ। ਜਿੰਨਾ ਚਿਰ ਕਿਸੇ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ, ਉਹ ਧਿਆਨ ਨਹੀਂ ਦੇ ਪਾਊਗਾ। ਹੁਣ ਜਦੋਂ ਪਲੇਅਰ ਸੀ ਉਦੋਂ ਕੁਆਰੇ ਵੀ ਸੀ, ਖੇਡਦੇ ਸੀ, ਹੁਣ ਗਾਂਹ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ, ਖਰਚੇ ਵੱਧ ਜਾਂਦੇ ਆ, ਸੋ ਸਰਕਾਰ ਉਹਨਾਂ ਦੀ ਮਦਦ ਕਰੇ। ਤੇ ਮੋਸਟਲੀ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਚੋਂ ਨਹੀਂ ਗਏ, ਉਹ ਮਿਹਨਤ ਕਰਕੇ ਹੇਠਲੇ ਘਰਾਂ ਚੋਂ ਤਾਂ ਗਏ ਨੇ। ਸੋ ਉਹਨਾਂ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਦੇਣ। ਮੈਂ NRI ਭਰਾਵਾਂ ਨੂੰ ਕਹੂੰ, ਜਿਹੜੇ ਵੱਡੇ ਅਦਾਰੇ ਨੇ ਪੰਜਾਬ ਦੇ, ਉਹ ਵੀ।